ਬਹੁਤਲ ਗੁਰ ਸੇਵੀਆ ਅਹਨੇ ਸਹਜ ਸੁਭਾਏ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ ਹੁਵਸਿ ਫਤਖ ਸੰਮਦੀ ਦੂਰੇ ਅਰਸਾਂ ਹਉ ਕੁਰਸਾਂ ਹਉ ਛੱਟੀਐ ਤੁੱਤ ਡਿਠੇ ਸੱਚੇ ਪਾਤੇ ਸਾਹ ਮਾਲ ਜਨਮ ਜਨਮ ਦੀ ਕੱਟੀਐ ਸਜਣ ਸੱਚਾ ਪਾਤੇ ਸਾਹ ਸਿਰ ਸਾਹਾਂ ਦਾ ਸਾਹ ਜਿਸ ਪਾਸ ਬਹਿਠਿਆ ਸੋਹੀਏ ਸਬਨਾ ਦਾ ਵੇਸਾ ਹੋ ਸੱਜਣ ਸੱਚਾ ਪਾਤੇ ਸਾਹ ਸਿਰ ਸਾਹ ਦਾ ਜਿਸ ਪਾਸ ਬਹਿਠਿਆ ਸੋਹੀਏ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ජැතසර මහල්ලා පංජවා කාරදුජා චන්ත එක වුවන්කාර ਸਤਿ ਗੁਰ ਪ੍ਰਸਾਦ ਸਲੋਕ ਉਚਾ ਆਗਮਯ ਅਪਾਰ ਪ੍ਰਭ ਕਥਨ ਨਾ ਜਾਏ ਅਕਥ नानक प्रभ शरणागति राखन कौ समरथ ऊचा आगम अपार प्रभ कथन जाए अकथ नानक प्रभ शरणागति राखन कौ समरथ संयो जान नहो त्यो राख हार प्रभ तेरे आ। ਕੀਤੇ ਗਿਣਾ ਅਸੰਖ ਅਵਗਣ ਮੇਰੇ ਆ ਅਸੰਖਿਯ ਅਵਗਣ ਖਤੇ ਫੇਰੇ ਨਿਤ ਪ੍ਰਾਤ ਸਦ ਭੂਲੀਐ ਓਹ ਮਗਨ ਬਿਕਰਾਲ ਮਾਇਆ ਤਉ ਪਰਸਾਦੀ ਕੁਲੀਆ ਲੋਕ ਕਰਤ ਵਿਖਾਰ ਵਿਖੜ ਲੋਕ ਕਰਤ ਵਿਕਾਰ ਵਿਖੜ पेरहूते बिनवंत नानक दया तारो काड जल जलफेरे सलोक निर्तनापव असङ्ख गोण प्रभकाना नानक की निथावे मिलनिथा छंत ਦੂਸਰ ਨਹੀਂ ਠਾਉ ਕਾਪਹ ਜਾਈ ਐ ਆਠ ਪਹਿਰ ਕਰ ਜੋੜ ਸੋ ਪ੍ਰਭ ਧਾਈ ਐ आठ पहर प्रभ जोड सो प्रभ ਧਿਆਈਐ ਧਿਆਈ ਸੋ ਪ੍ਰਭ ਸਦਾ ਆਪਣਾ ਮਨਹਿ ਚਿੰਦਿਆ ਪਾਈਐ ਤਜ ਮਾਨ ਮੋਹ ਵਿਕਾਰ ਦੂਜਾ ਇਕ ਸਿਉ ਲੇਵ ਲਈ ਐ ਅਰਪ ਮੰਨ ਤਨ ਪ੍ਰਭੂ ਆਗੈ ਆਪ ਸਗਲ ਮਿਟਾਈ ਐ ਬਿਨਵੰਤ ਨਾਨਕ ਤਾਰੁ ਕਿਰਪਾ ਸੱਚ ਨਾਮ ਸਮਾਈਐ ਸਲੋਕ ਰੇ ਮਨ ਤਾ ਕਉ ਧਾਈਐ ਸਭ ਵਿਦ ਜਾ ਕੈ ਹਾਥ ਰਾਮਨਾਮ ਤਨ ਸੰਚੀਐ ਨਾਨਕ ਨਿਭੈ ਸਾਥ ਸ਼ੰਤ ਸਾਥੀ ਅਡਾ ਪ੍ਰਭ ਏਕੰ ਉਸਰਨਾ ਹੈ ਕੋਏ ਥਾਨਥਨੰਤਰ ਆਪ ਜਲ ਥਲ ਪੂਰ ਸੋਏ ਜਲ ਥਲ ਮਹੀਆਲ ਪੂਰ ਰਹਿਆ सर्बदाता प्रबतनी गोपाल गोविंद अंत माही बेंत गोण ताके क्यागनी ਵਾਜ ਸਰਨ ਸੁਆਮੀ ਸੁਖ ਹੈ ਗਾਮੀ ਤਿਸ ਬਿਨਾ ਅਨਨਾਹ ਕੋ ਬਿਨਵੰਤ ਨਾਨਕ ਦਇਆ ਧਾਰੋ ਤਿਸ ਪ੍ਰਾਪਤ ਨਾਮ ਹੋਇ ਸਲੋਕ ਚਿੱਤ ਜੇ ਚਿਤਵਿਆ ਸੋ ਮੈਂ ਪਾਇਆ ਨਾਨਕ ਨਾਮ ਧਿਆਇ ਸੁਖ ਸਬਾਇਆ chant ਅਬ ਮਨ ਛੂਟ ਗਾਇਆ ਸਾਧੂ ਸੰਗ ਮਿਲੇ ਗੁਰਮੁਖ ਨਾਮ ਲਾਇਆ ਜੋਤੀ ਜੋਤ ਰਾਲੇ ਹਰ ਨਾਮ ਸਿਮਰਤ ਮਿਟੇ ਕਿਲ ਵਿਖਾ 부ਜੀ ਤਪਤ ਅਗਾਨਿਆ ਗਹਿ ਪੂਜਾਲੀ ਨੇ ਦਇਆ ਕੀਨੇ ਆਪਨੇ ਕਰਮਾਨਿਆ ਲਾ ਅੰਕ ਲਾਈ ਹਰ ਮਿਲਾਏ ਜਨਮ ਮਰਨਾ ਦੁਖ ਜਲੇ ਬਿਨਵੰਤ ਨਾਨਕ ਦਇਆ ਧਾਰੀ ਮੇ ਲੀਨੇ ਇੱਕ ਪਲੇ ਲਾ ਅੰਕ ਲਾਈ ਹਰ ਮਿਲਾਈ ਜਨਮ ਮਰਨਾ ਦੁਖ ਜਲੇ ਬਿਨਵੰਤ ਨਾਨਕ ਦਇਆ ਧਾਰੀ ਮੇ ਲਲਿੰਨੇ ਇਕ ਪਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈਤ ਸ੍ਰੀ ਮਹੱਲਾ ਪੰਜਵਾ ਘਰ ਦੂਜਾ ਛੰਤ ਇੱਕ ਓੰਕਾਰ ਸਤਿਗੁਰ ਪ੍ਰਸਾਦ ਸਲੋਕ ਊਚਾ ਅਗਮ ਅਪਾਰ ਪ੍ਰਭ ਕਥਨ ਨਾ ਜਾਏ ਅਕਥ ਨਾਨਕ ਪ੍ਰਭ ਸਰਨਾਗਤੀ ਰਾਖਨ ਕਉ ਸਮਰਥ